ਭਾਜੀ, ਸੁੱਖੀ ਨੇ ਮੈਨੂੰ ਇਹ ਕਿਹਾ ਸੀਗਾ, ਸੁੱਖੀ ਤੱਕ ਤੁਸੀਂ ਸੀਗੇ, ਸੁੱਖੀ ਤੇ ਮੈਨੂੰ ਇਹ ਕਿਹਾ ਸੀਗਾ ਕਿ ਬਾਅਦ ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਜਾਨ ਬਚਾਏਗਾ ਆਪਣੀ ਬਚਾਏਗਾ, ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ ਸੁੱਖੀ ਨੇ?
ਆਹੋ।
ਕਿੰਨੇ ਪੈਸੇ ਕੀਤੇ ਸੁੱਖੀ ਨਾਲ?
200 4 2-3 ਹਜ਼ਾਰ ਰੁਪਈਆ ਸੀਗਾ।
2-3 ਹਜ਼ਾਰ?
2-3 ਹਜ਼ਾਰ।
ਤੇ ਕੀ ਕਰਨਾ, ਕੀ ਕਿਹਾ ਸੀ ਸੁੱਖੀ ਨੇ, ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਫਲਾਣਾ ਪੁੱਠਾ ਪੁੱਠਾ ਸਿੱਧਾ ਕਰਨ ਨੂੰ ਕਿਹਾ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਸੁੱਖੀ ਨੇ ਕਿਹਾ ਉੱਥੇ ਜਾ ਕੇ ਪੰਗੇ ਲੈਣੇ ਆ?
ਪੰਗੇ ਲੈਣੇ ਆ।
ਬਾਣੀ ਨਾਲ?
ਆਹੋ।
ਨਹੀਂ, ਬਾਣੀ ਨਾਲ ਕੀ?
ਉਹ ਭਾਜੀ ਤੁਹਾਨੂੰ ਆਹੋ।
ਪਾੜਨਾ ਆ? ਪਾੜਨ ਵਾਸਤੇ ਕਿਹਾ ਸੀ?
ਕੀ? ਆਹੋ, ਇਹ ਚੀਜ਼ਾਂ ਔਰ ਉਲਟਾ ਹੋਰ ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ ਦੱਸ ਫਿਰ ਸਾਨੂੰ, ਦੱਸ ਤਾਂ ਦੇ ਨਾ।
ਉਲਟਾ ਸਿੱਧਾ ਲਿਖਣ ਨੂੰ ਵੀ ਕਿਹਾ ਸੀਗਾ।
ਕੀ ਲਿਖਣਾ ਸੀ?
ਤੁਹਾਨੂੰ ਪਤਾ ਯਾਰ, ਉਹੀ ਗਾਲਾਂ ਔਰ ਉੱਤੋਂ ਦੀ ਇਹ ਸਭ ਚੀਜ਼ਾਂ ਕਰਨ ਨੂੰ ਕਿਹਾ ਸੀਗਾ। ਮੈਂ ਕੀਤਾ ਨਹੀਂ ਭਾਜੀ, ਬੇਗੁਨਾਹ ਸੀਗਾ, ਬਸ ਇਹ ਹੈ। ਜਾ ਕੇ ਉੱਤੇ ਉਹਨਾਂ ਨੂੰ ਦੇਖ, ਬਸ ਇਹ ਕਿਹਾ ਸੀਗਾ।
ਤੇ ਬਾਣੀ ਨਾਲ ਛੇੜਖਾਨੀ ਕਰ?
ਆਹੋ, ਛੇੜਖਾਨੀ ਕਰੀ, ਇਹ ਸਭ ਫਲਾਣਾ ਲਿਖਣਾ ਕੀਤਾ ਨਹੀਂ ਆਪਣੇ। ਆਹੋ, ਬਸ ਇਹ ਆ।
ਨਹੀਂ, ਤੈਨੂੰ ਉਹਨੇ ਕੀ ਕਿਹਾ ਸੀ? ਸਾਡੀ ਬਾਣੀ ਕੀ ਉੱਚੀ, ਉਹ ਕੀ ਕਹਿਣਾ ਸੀ ਤੂੰ ਪਹਿਲਾਂ?
ਸਾਡੀ ਬਾਣੀ ਉੱਚੀ ਆ, ਤੁਹਾਡੀ ਬਾਣੀ ਘੱਟ ਆ, ਔਰ ਦੂਜੇ ਦੇ ਨਾਲ ਛੇੜਛਾੜ ਕਰਨੀ ਆ, ਛੱਡਣਾ ਨਹੀਂ ਆ, ਔਰ ਹਾਂ, ਕੌਮ ਦੇ ਰਾਖੇ ਦੇ ਲਈ ਆਪਾਂ ਇਹ ਸਭ ਕਰਨਾ ਹੈ।
ਉੱਪਰੋਂ ਦੀ ਝਾਤੀ ਮਾਰ ਕੇ ਦੇਖਿਆ ਤੇ ਲੁਕਿਆ ਫਿਰਦਾ ਸੀ।
ਕੈਮਰੇ ਕੂਮਰੇ ਨਹੀਂ ਆਈ ਕੋਈ ਜੀ ਉਹਦੀ ਤਸਵੀਰ?
ਇਹਨੂੰ ਫਿਰ ਇਹਨੂੰ ਅਸੀਂ ਦਬਕੇ ਦਬਕੇ ਮਾਰ ਕੇ ਉਹ ਸਿੰਘ ਨੇ ਬਾਹਰ ਕੱਢਿਆ। ਫਿਰ ਉਹ ਜਦੋਂ ਬਾਹਰ ਕੱਢਿਆ ਤੇ ਇਹਦੇ ਨਾਲ ਪੂਰਾ ਹੱਥੋਂ ਪਾਈ ਹੋਇਆ ਪੂਰਾ ਉਹਨੇ।
ਪ੍ਰਸ਼ਾਸਨ ਵੱਲੋਂ ਹੁਣ ਗ੍ਰਿਫਤਾਰ ਕੀਤਾ ਗਿਆ ਰਮਨ ਬਾਬਾ ਜੀ ਨੂੰ।
ਫਿਰ ਉਹਨੇ ਰਮਨ ਤੇ ਹਮਲਾ ਕੀਤਾ, ਉਹਨੇ ਫਿਰ ਇੱਥੇ ਹਮਲਾ ਕੀਤਾ ਰਮਨਦੀਪ ਸਿੰਘ ਦੇ, ਉਹਨੇ ਆਪਣੇ ਡਿਫੈਂਸ ਤੇ ਫਿਰ ਉੱਤੇ ਹਮਲਾ ਕੀਤਾ ਜਿਹਦੇ
ਕੀ ਆਪਣੀ ਕੋਈ
ਉਹਦੇ ਕੋਲ ਕੀ ਹਥਿਆਰ ਸੀਗਾ?
ਇਹਦੇ 'ਚ ਇੱਕ ਚੀਜ਼ ਜਿਹੜੀ ਸਭ ਤੋਂ ਵੱਡੀ ਗੱਲ, ਜਿਹੜਾ ਮੇਨ ਇੰਪੋਰਟੈਂਟ ਜਿਹੜੀ ਹੈਗੀ, ਜਿਹੜੀ ਇੱਕ ਤਾਂ ਇਸ ਕੇਸ ਦੇ ਵਿੱਚ ਇੱਕ FIR ਦਰਜ ਹੋਈ ਹੈ 12 ਨੰਬਰ 2024 ਦੇ ਇਸੇ ਥਾਣਾ ਸਿਟੀ ਦੇ ਵਿੱਚ 304 ਤੇ 295 ਏ ਦੇ ਅੰਡਰ। ਸੋ ਪੁਲਿਸ ਨੇ ਪਹਿਲੇ ਹੀ ਇਨੀਸ਼ੀਅਲ ਇਨਕੁਆਇਰੀ ਦੇ ਵਿੱਚ ਇਹ ਗੱਲ ਮੰਨ ਲਈ ਹੈ ਕਿ ਜਿਹੜਾ ਬੰਦਾ ਸੀ ਉਹ ਬੇਅਦਬੀ ਕਰਨ ਦੀ ਨੀਅਤ ਨਾਲ ਆਇਆ ਸੀ, ਇਸ ਕਰਕੇ ਉੱਤੇ 295 ਏ ਲੱਗੀ ਆ ਔਰ ਐਕਸੀਡੈਂਟਲ ਡੈਥ ਕਰਕੇ ਜਿਹੜਾ ਇਹ ਸੈਲਫ ਡਿਫੈਂਸ ਦੇ ਵਿੱਚ ਮਰਡਰ ਹੋਇਆ, ਇਹ 304 ਉਹ ਸੈਕਸ਼ਨ 'ਚ ਲੱਗ ਗਿਆ। ਉਹਦੇ ਨਾਲ ਜਿਹੜੀ ਸਾਡੀ ਵੱਡੀ ਡਿਮਾਂਡ ਸੀ ਕਿ ਦਰਬਾਰ ਸਾਹਿਬ ਦੀ ਘਟਨਾ ਵਾਂਗ ਤੇ ਕਪੂਰਥਲੇ ਦੀ ਘਟਨਾ ਵਾਂਗ ਇਸ ਬੰਦੇ ਦੀ ਕੋਈ ਆਇਡੈਂਟੀਟੀ ਨਹੀਂ, ਇਹ ਬੰਦੇ ਕਿੱਥੋਂ ਆਉਂਦੇ ਨੇ ਔਰ ਇਹਨਾਂ ਨੂੰ ਗੁਰਦੁਆਰਿਆਂ ਦਾ ਰਾਹ ਪਤਾ ਲੱਗਦਾ, ਇਹਨਾਂ ਦਾ ਆਧਾਰ ਕਾਰਡ ਤੱਕ ਦਾ ਡਾਟਾ ਜਿਹੜਾ ਆ ਉਹ ਡਿਲੀਟ ਹੁੰਦਾ। ਜਿਹੜੀ ਦਰਬਾਰ ਸਾਹਿਬ ਬੇਅਦਬੀ ਹੋਈ ਸੀਗੀ, ਉਹਦੇ ਵਿੱਚ ਇੱਕ ਸਿੱਟ ਬਣਾਈ ਸੀ ਉਦੋਂ ਦੇ ਹੋਮ ਮਿਨਿਸਟਰ ਨੇ।
ਜਿਹਨੇ ਕਿ 45 ਦਿਨਾਂ ਦੇ ਵਿੱਚ ਵੀ ਦੱਸਣਾ ਸੀ ਵੀ ਜਿਹਨੇ ਦਰਬਾਰ ਸਾਹਿਬ ਆ ਕੇ ਬੇਅਦਬੀ ਕੀਤੀ, ਉਹ ਬੰਦਾ ਕੌਣ ਸੀ। ਅੱਜ ਤੱਕ ਉਸ ਬੰਦੇ ਦਾ ਉਹ ਸਿੱਟ ਨਾਮ ਤੱਕ ਨਹੀਂ ਪਤਾ ਕਰ ਪਾਈ, ਇਨਵੈਸਟੀਗੇਸ਼ਨ ਦਾ ਬਹੁਤ ਦੂਰ ਦੀ ਗੱਲ। ਸੋ ਸਾਨੂੰ ਖਦਸ਼ਾ ਇਸ ਕੇਸ ਦੇ ਵਿੱਚ ਵੀ ਇਦਾਂ ਹੋ ਸਕਦਾ, ਕਿਉਂਕਿ ਅਸੀਂ ਐਡਮਿਨਿਸਟ੍ਰੇਸ਼ਨ ਕੋਲੋਂ ਪੁੱਛਿਆ ਸੀ ਵੀ ਤੁਹਾਡਾ ਮਿਨੀਮਮ ਟਾਈਮ ਕੀ ਆ ਜਦੋਂ ਤੁਸੀਂ ਸਾਨੂੰ ਇਹ ਦੱਸੋਗੇ ਕਿ ਇਹ ਬੰਦਾ ਕੌਣ ਸੀ, ਇਹਨੂੰ ਕਿਹਨੇ ਭੇਜਿਆ। ਇਹ ਕੋਈ ਕੋਇਨਸੀਡੈਂਸ ਨਹੀਂ ਹੈਗਾ, ਇਹ ਕਨਸਪੀਰੇਸੀ ਹੈ। ਔਰ ਇਹ ਕਨਸਪੀਰੇਸੀ ਜਿਹੜੀ ਆ, ਇਹ ਲਗਾਤਾਰ ਚੱਲ ਰਹੀ ਆ। ਸਟੇਟ ਦਾ ਕੋਈ ਚਿਹਰਾ ਨਹੀਂ ਹੁੰਦਾ। ਸੋ ਇਹ ਸਟੇਟ ਦੇ ਪਿਆਦੇ ਜਿਹੜੇ ਬਾਰ-ਬਾਰ ਸਿੱਖਾਂ ਨੂੰ ਭੜਕਾ ਰਹੇ ਆ ਔਰ ਸਿੱਧਾ ਦਿਲ ਤੇ ਹਮਲਾ ਕਰ ਰਹੇ ਆ, ਕਿਉਂਕਿ ਉਹ ਚਾਹੁੰਦੇ ਨੇ ਵੀ ਸਿੱਖ ਕੋਈ ਵੱਡਾ ਐਜੀਟੇਸ਼ਨ, ਕੋਈ ਵੱਡਾ ਰਿਐਕਸ਼ਨ ਦੇਣ, ਜਿਹਦੇ ਕਰਕੇ ਬਾਰ-ਬਾਰ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਇਹ ਬੇਅਦਬੀਆਂ ਕਰਾਈਆਂ ਜਾਂਦੀਆਂ। ਜੇ ਬੰਦਾ ਫੜਿਆ ਜਾਂਦਾ ਤੇ ਉਹਨੂੰ ਮੈਂਟਲੀ ਡਿਸਟਰਬ ਸਾਬਤ ਕੀਤਾ ਜਾਂਦਾ, ਜੇ ਮੌਕੇ ਤੇ ਮਾਰ ਦਿੱਤਾ ਜਾਂਦਾ ਤੇ ਉਹਦਾ ਆਧਾਰ ਕਾਰਡ, ਉਹਦਾ ਨਾਮ ਤੱਕ ਵੀ ਇਹ ਸਟੇਟ ਪਤਾ ਨਹੀਂ ਕਰ ਪਾਉਂਦੀ।
ਸੁਖਦੇਵ ਜੀ, ਬਾਰ-ਬਾਰ ਇਸ ਤਰ੍ਹਾਂ ਦੀਆਂ ਹਰਕਤਾਂ ਹੋ ਰਹੀਆਂ, ਬੇਅਦਬੀ ਦੇ ਮਾਮਲੇ ਆ ਰਹੇ ਆ। ਜੇ ਇਸ ਮਾਮਲੇ ਦੇ ਵਿੱਚ ਵੀ ਉਸ ਬੰਦੇ ਦੀ ਸ਼ਨਾਖਤ ਨਹੀਂ ਹੁੰਦੀ ਤੁਸੀਂ
ਇਹ 7 ਦਿਨ ਦਾ ਟਾਈਮ ਪ੍ਰਸ਼ਾਸਨ ਨੇ ਮੰਗ ਕੇ ਲਿਆ ਜੀ, ਅਸੀਂ ਨਹੀਂ ਦਿੱਤਾ।
ਤੁਹਾਡਾ ਅਗਲਾ ਸਟੈਪ ਕੀ ਹੋਏਗਾ?
7 ਦਿਨ ਬਾਅਦ ਉਹਨਾਂ ਨੇ ਕਿਹਾ ਵੀ ਸਾਨੂੰ ਇੱਕ ਕਮੇਟੀ ਸਾਡੇ ਨਾਲ ਲਗਾਤਾਰ ਰਾਬਤਾ ਰੱਖੇ। 7 ਦਿਨ ਬਾਅਦ ਪ੍ਰਸ਼ਾਸਨ ਦਾ ਇੱਕ ਹਫ਼ਤੇ ਦੀ ਇਨਵੈਸਟੀਗੇਸ਼ਨ ਰਿਪੋਰਟ ਦੇਖੀ ਜਾਊਗੀ ਵੀ ਉਹਨਾਂ ਨੇ ਕੀਤਾ ਕੀ। ਜੇ ਨਹੀਂ ਤਾਂ ਅਗਲੀ ਸਾਰੀਆਂ ਜਥੇਬੰਦੀਆਂ ਰਲ ਕੇ ਅਗਲਾ ਫੈਸਲਾ ਲੈ ਕੇ ਫਿਰ ਇਹਨੂੰ ਇਹੋ ਜਿਹਾ ਐਜੀਟੇਸ਼ਨ ਦਿਆਂਗੇ ਇਸ ਫਗਵਾੜੇ ਨੂੰ ਵੀ ਦੁਆਬੇ 'ਚ ਕਿਤੇ ਛੇਤੀ ਕਿਤੇ ਕੋਈ ਜਿਹੜੀ ਕੋਈ ਪੁਲਿਸ ਹੈ, ਇਹਦੀ ਕੋਈ ਨੈਗਲੀਜੈਂਸੀ ਨਾ ਵਰਤੇ ਬੇਅਦਬੀ ਦੇ ਕੇਸ ਦੇ ਵਿੱਚ।
ਸੁਖਦੇਵ ਜੀ, ਪਹਿਲਾਂ ਦੋ ਵਾਰੀ
ਦੋ ਵਾਰ ਹੋਈ ਫਗਵਾੜੇ ਦੇ ਵਿੱਚ ਤੇ ਪੁਲਿਸ ਉਹਦਾ ਕੋਈ ਪਤਾ ਨਹੀਂ ਕਰ ਪਾਈ, ਜਦ ਕਿ ਉਹ ਏਰੀਆ ਸਰਵੇਲੀਅੰਸ ਦੇ ਵਿੱਚ ਸੀਗਾ। ਫਗਵਾੜੇ ਦੀ ਕਾਰਪੋਰੇਸ਼ਨ ਨੇ, ਐਡਮਿਨਿਸਟ੍ਰੇਸ਼ਨ ਨੇ ਥਾਂ ਥਾਂ ਤੇ ਕੈਮਰੇ ਲਾਏ ਹੋਏ ਆ, ਉਹਦੇ ਬਾਵਜੂਦ ਉਹ ਦੋਸ਼ੀ ਨਹੀਂ ਫੜਿਆ ਗਿਆ। ਇਸੇ ਕਰਕੇ ਜਦੋਂ ਸੜਕ ਕੰਢੇ ਉਜਾੜ ਦੇ ਵਿੱਚ ਬੇਅਦਬੀ ਹੋਈ, ਦੋਸ਼ੀ ਫੜਿਆ ਨਹੀਂ ਗਿਆ, ਉਹਦੀ ਸ਼ਹਿ ਤੇ ਅੱਜ ਇਹ ਗੁਰਦੁਆਰੇ ਦੇ ਅੰਦਰ ਤੱਕ ਵੜਿਆ। ਸੋ ਇਹ ਇੱਕ ਸੇਵਾਦਾਰ ਦੀ ਅਕਲਮੰਦੀ ਕਹਿ ਲਓ, ਇਹ ਕੋਇਨਸੀਡੈਂਸ ਕਹਿ ਲਓ ਵੀ ਉਹਨੂੰ ਪਤਾ ਲੱਗ ਗਿਆ ਕਿ ਬਾਥਰੂਮ ਦੇ ਅੰਦਰ ਕੋਈ ਲੁਕਿਆ ਹੋਇਆ। ਅਦਰਵਾਈਜ਼ ਇਹ ਸਾਰਾ ਕਾਂਡ ਬੇਅਦਬੀ ਹੋਣ ਤੋਂ ਬਾਅਦ ਇਹ ਸਾਰਾ ਕੁਝ ਹੋਣਾ ਸੀ।
ਸੁਖਦੇਵ ਜੀ, ਇਹ ਸਾਹਮਣੇ ਆਇਆ ਕੁਝ ਵੀ ਬੰਦਾ ਐਂਟਰੀ ਕਦੋਂ ਕੀਤੀ ਇਹਨੇ ਕੋਈ?
ਇਹ ਤਕਰੀਬਨ 10:10 ਤੇ ਗੁਰਦੁਆਰਾ ਸਾਹਿਬ ਐਂਟਰ ਕਰਦਾ ਔਰ 1 ਵੱਜ ਕੇ ਕੁਛ ਮਿੰਟ ਤੇ ਬਾਥਰੂਮ ਦੇ ਅੰਦਰੋਂ ਜਦੋਂ ਸੇਵਾਦਾਰ ਉੱਥੇ ਜਾਂਦੇ ਤਾਂ ਉਦੋਂ ਟਰੇਸ ਹੁੰਦਾ ਵੀ ਅੰਦਰ ਕੋਈ ਲੁਕਿਆ ਹੋਇਆ।
ਕੀ ਲੱਗਦਾ ਇੰਨਾ ਚਿਰ ਬਾਥਰੂਮ 'ਚ ਰਿਹਾ?
ਇਕੱਲਾ ਸੀਗਾ।
ਇੰਨਾ ਚਿਰ ਬਾਥਰੂਮ 'ਚ ਰਿਹਾ ਲੱਗਦਾ?
ਇਹਦੇ ਕੋਲੋਂ ਸਿਰਫ ਇੱਕ ਮੋਬਾਈਲ ਨੰਬਰ ਜਿਹੜਾ ਉਹ ਮਿਲਿਆ, ਕੋਈ ਆਧਾਰ ਕਾਰਡ ਨਹੀਂ, ਕੋਈ ਡਾਕੂਮੈਂਟ ਨਹੀਂ, ਕੋਈ ਫਾਲਤੂ ਕੱਪੜਾ ਨਹੀਂ, ਕੋਈ ਬੈਗ ਨਹੀਂ। ਇਹ ਬਾਰ-ਬਾਰ ਆਪਣੀਆਂ ਸਟੇਟਮੈਂਟਸ ਬਦਲ ਰਿਹਾ, ਪਰ ਇੱਕ ਕਨਫੈਸ਼ਨਲ ਸਟੇਟਮੈਂਟ ਜਿਹੜੀ ਮੀਡੀਆ ਨੂੰ ਜੇ ਤੁਸੀਂ ਕਹੋ ਅਸੀਂ ਦੇ ਵੀ ਦਿਆਂਗੇ, ਅਦਰਵਾਈਜ਼ ਉਹ ਆ ਵੀ ਚੁੱਕੀ ਮੀਡੀਆ 'ਚ, ਜਿੱਥੇ ਮੰਨ ਰਿਹਾ ਕਿ ਮੈਨੂੰ ਕਿਸੇ ਦੁਸਾਂਝਾਂ ਦੇ ਕਿਸੇ ਵਿਅਕਤੀ ਨੇ, ਕਿਉਂਕਿ ਅਸੀਂ ਨਾਂ ਨਹੀਂ ਲੈਂਦੇ ਵੀ ਉਹ ਇਨਵੈਸਟੀਗੇਸ਼ਨ ਦਾ ਵਿਸ਼ਾ, ਵੀ ਮੈਨੂੰ ਕੁਝ ਪੈਸਿਆਂ ਦਾ ਲਾਲਚ ਦੇ ਕੇ ਇੱਥੇ ਭੇਜਿਆ ਗਿਆ ਸੀ ਔਰ ਮੈਨੂੰ ਕਿਹਾ ਗਿਆ ਸੀ ਉੱਥੇ ਜਾ ਕੇ ਉਥਲ ਪੁਥਲ ਮਚਾਓ। ਉਥਲ ਪੁਥਲ ਦਾ ਮਤਲਬ ਆ ਵੀ ਥੱਲੇ ਕਿਉਂਕਿ ਅਖੰਡ ਪਾਠ ਸਾਹਿਬ ਚੱਲ ਰਿਹਾ ਔਰ ਇਹ ਥੱਲੜੇ ਬਾਥਰੂਮ ਦੇ ਵਿੱਚ ਲੁਕਿਆ ਦਾ ਮਤਲਬ ਵੀ ਥੱਲੇ ਉੱਥੇ ਜਾ ਕੇ ਇਹਨੇ ਉੱਥੇ ਕੋਈ ਹਿਲਜੁਲ ਕਰਨੀ ਸੀ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਵੀ ਇਹ ਵੀ ਗੱਲ ਉਹ ਕਿਹਾ ਵੀ ਜਿਹਨੇ ਮੈਨੂੰ ਭੇਜਿਆ ਉਹਨੇ ਮੈਨੂੰ ਇਹ ਗੱਲ ਕਹੀ ਆ ਵੀ ਤੂੰ ਜੋ ਵੀ ਕਰਨਾ ਆਪਣੇ ਰਿਸਕ ਤੇ ਕਰ।
ਪਰ ਉਹ ਆਪਣਾ ਨਾਂ ਵੀ ਦੱਸ ਗਿਆ ਔਰ ਭੇਜਣ ਵਾਲੇ ਦਾ ਨੰਬਰ ਵੀ ਦੇ ਗਿਆ, ਜਿਹੜੇ ਨੰਬਰ ਪ੍ਰਸ਼ਾਸਨ ਨੂੰ ਦੇ ਦਿੱਤੇ ਗਏ ਆ, ਤੇ ਉਹ ਅੱਗੋਂ ਇਨਵੈਸਟੀਗੇਸ਼ਨ ਕਰਕੇ ਪ੍ਰਸ਼ਾਸਨ ਦੇ ਹਿਸਾਬ ਨਾਲ ਉਹ ਨੰਬਰ ਸੋਨੀਪਤ ਦਾ ਉਹਨਾਂ ਨੇ FIR 'ਚ ਮੈਂਸ਼ਨ ਕੀਤਾ। ਅਗਲੀ ਇਨਵੈਸਟੀਗੇਸ਼ਨ ਲਈ ਅਸੀਂ 7 ਦਿਨ ਵੇਟ ਕਰਾਂਗੇ।
ਇਹਦਾ ਕੀ ਨਾਮ ਦੱਸ ਰਿਹਾ ਜੀ ਆਪਣਾ ਇਹਨੇ ਆਪਣਾ?
ਇਹਦੀ ਜਿਹੜੀ ਵੀਡੀਓ ਹੈ, ਕਨਫੈਸ਼ਨ ਦੀ ਵੀਡੀਓ ਆ, ਉਹਦੇ 'ਚ ਪੰਜਾਬੀ 'ਚ ਗੱਲ ਕਰ ਰਿਹਾ।
ਆਪਣਾ ਨਾਮ ਦੱਸ ਰਿਹਾ?
ਹਾਂਜੀ, ਨਹੀਂ, ਇਹਨੇ ਕੋਈ ਨਾਂ ਨਹੀਂ ਦੱਸਿਆ।
ਇਹ ਕਲੀਅਰ ਹੋਇਆ ਕਿੱਥੇ ਦਾ ਰਹਿਣ ਵਾਲਾ ਸੀ ਇਹ?
ਨਹੀਂ, ਉਹ ਆਪਣੇ, ਕਿਉਂਕਿ ਉਹਨੇ ਆਪਣੀ ਆਇਡੈਂਟੀਟੀ ਬਾਰ-ਬਾਰ ਚੇਂਜ ਕੀਤੀ। ਪਹਿਲਾਂ ਉਹ ਕਹਿ ਰਿਹਾ ਸੀ ਮੈਂ ਫਗਵਾੜੇ ਦਾ ਰਹਿਣ ਵਾਲਾ, ਮੇਲੀ ਗੇਟ ਦਾ, ਫਿਰ ਉਹਨੇ ਆਪਣਾ ਐਡਰੈਸ ਦੁਸਾਂਝਾ ਦਾ ਦੱਸਿਆ, ਪਰ ਜਿਹੜੇ ਨੰਬਰ ਉਹਨੇ ਦਿੱਤੇ ਆ ਉਹ ਹਰਿਆਣੇ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਗੂ ਮੱਟ ਮੇਰਾ ਪੁੱਤ ਹੀ ਆ ਤੇ ਇਹ ਆਇਆ ਸੀ ਕਿਸੇ ਕੰਮ ਇੱਥੇ, ਠੀਕ ਆ। ਇਹ ਰਾਤ ਉਰੇ ਰੁਕ ਗਿਆ, ਹਨੇਰਾ ਹੋ ਗਿਆ ਹੁਣ, ਗੁਰਦੁਆਰੇ ਰੁਕ ਗਿਆ। ਤੇ ਜਦੋਂ ਉਹ ਬੰਦਾ ਆਇਆ ਬੇਅਦਬੀ ਕਰਨ ਆਇਆ, ਇਹਨੇ ਪੁੱਛਿਆ ਉਹਨੂੰ ਵੀ ਭਾਈ ਤੂੰ ਕੀ ਚੱਕਰ ਆ, ਕਿਵੇਂ ਆ? ਉਹ ਕਹਿੰਦਾ ਵੀ ਮੈਨੂੰ ਪੈਸੇ ਦਿੱਤੇ ਗਏ ਆ 3-4 ਹਜ਼ਾਰ ਰੁਪਈਆ, ਠੀਕ ਆ। ਫਿਰ ਇਹਨੇ ਪਿਆਰ ਨਾਲ ਕਈ ਵਾਰ ਪੁੱਛਿਆ ਵੀ ਉਹਨੂੰ, ਭਾਈ ਤੂੰ ਦੱਸ ਦੇ, ਉਹਦਾ ਨਾਂ ਦੱਸ ਬੰਦੇ ਦਾ, ਨਹੀਂ ਦੱਸ। ਇਹ ਬੰਦਾ ਇਹੀ ਕਹੀ ਗਿਆ, ਤੁਹਾਡੀ ਬਾਣੀ ਗਲਤ ਆ, ਸਾਡੀ ਬਾਣੀ ਠੀਕ ਆ, ਤੁਹਾਡੀ ਬਾਣੀ ਗਲਤ ਆ, ਸਾਡੀ ਬਾਣੀ ਸਹੀ ਆ। ਯਾਨੀ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀਗਾ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀ, ਉਹਨੂੰ ਗੁੱਸਾ ਚੜ੍ਹਿਆ। ਕਿਆ ਨੈਚੁਰਲੀ ਜੇ ਕਿਸੇ ਦੇ ਧਰਮ ਨੂੰ ਕੋਈ ਗਲਤ ਕਹੂਗਾ, ਉਹ ਮੂੰਹ ਤੇ ਹੀ ਗਲਤ ਬੋਲਣ ਲੱਗ ਗਿਆ। ਜਦੋਂ ਗਲਤ ਬੋਲਣ ਲੱਗ ਗਿਆ, ਉਹਨੂੰ ਗੁੱਸਾ ਚੜ੍ਹ ਗਿਆ, ਠੀਕ ਹੈ ਕਿ ਨਹੀਂ? ਇਹ ਗੱਲ ਆ ਵੀ ਕੋਈ ਵੀ ਬੰਦਾ ਕਿਸੇ ਨੂੰ ਗਲਤ ਨਹੀਂ ਕਰਨਾ ਚਾਹੁੰਦਾ, ਮਾਰਨਾ ਨਹੀਂ ਚਾਹੁੰਦਾ, ਸੌਦਾ ਨਹੀਂ ਲਾਉਣਾ ਚਾਹੁੰਦਾ। ਜਦੋਂ ਕਿਸੇ ਦੇ ਧਰਮ ਤੇ, ਗੁਰੂ ਗ੍ਰੰਥ ਸਾਹਿਬ ਜੀ ਤੇ ਅਟੈਕ ਕਰਦਾ ਵਾ, ਤਾਂ ਬੰਦੇ ਨੂੰ ਜਦੋਂ ਅੱਕ ਜਾਂਦਾ, ਫਿਰ ਇਹ ਸਟੈਪ ਚੱਕਦਾ, ਨਹੀਂ ਬੰਦਾ ਕੋਈ ਨਹੀਂ ਚੱਕਦਾ।
ਬਾਬਾ ਜੀ, ਨਿਹੰਗ ਸਿੰਘਾਂ ਨੇ ਬੇਅਦਬੀ ਦੀ ਜਿਹੜੀ ਇਹਨਾਂ ਨੇ ਕੋਸ਼ਿਸ਼ ਬੰਦੇ ਨੇ ਕੀਤੀ ਹੈ, ਅਣਜਾਣ ਬੰਦੇ ਨੇ।
ਹਾਂਜੀ।
ਨਿਹੰਗ ਸਿੰਘਾਂ ਨੇ ਸੋਧਾ ਲਗਾਤਾ।
ਲਗਾਤਾ ਜੀ।
ਦੇਰ ਰਾਤ ਦੀ ਗੱਲ ਆ, 2-3 ਵੱਜ ਚੁੱਕੇ ਆ, ਹੁਣ ਦਿਨ ਚੜ੍ਹ ਚੁੱਕਾ ਆ। ਡਿਮਾਂਡ ਕੀ ਹੈਗੀ ਆ, ਮਤਲਬ ਕਿਉਂ ਆਪਾਂ ਰੁਕੇ ਕਿਉਂ ਹੋਏ ਆ?
ਨਹੀਂ ਰੁਕੇ ਕੋਈ ਗੱਲ ਨਹੀਂ, ਡਿਮਾਂਡ ਵੀ ਕੋਈ ਗੱਲ ਨਹੀਂ ਹੈਗੀ। ਅਸੀਂ ਇਹ ਕਹਿੰਦੇ ਆ ਵੀ ਸੱਚਾਈ ਲੋਕਾਂ ਨੂੰ ਪਤਾ ਲੱਗੇ ਵੀ ਗਾਹਾਂ ਤੋਂ ਜਿਹੜਾ ਬੰਦਾ ਗਲਤ ਇਹ ਕੰਮ ਕਰੂਗਾ, ਗੁਰੂ ਗ੍ਰੰਥ ਸਾਹਿਬ ਜੀ ਵੱਲ ਕੋਈ ਝਾਕੂਗਾ, ਤਾਂ ਉਹਦਾ ਵੀ ਇਲਜ਼ਾਮ ਇਹੀ ਹੋਣਾ ਵਾ ਜਿਹੜਾ ਅੱਜ ਹੋਇਆ, ਜਿਹੜਾ ਬੇਅਦਬੀ ਕਰਨ ਆਇਆ।
ਕੁਝ ਨਿਹੰਗ ਸਿੰਘ ਕਹਿ ਰਹੇ ਨੇ ਵੀ ਜਿਨ੍ਹਾਂ ਨੇ ਸੋਧਾ ਲਗਾਇਆ ਉਹਨਾਂ ਨੂੰ ਅਰੈਸਟ ਨਹੀਂ ਹੋਣ ਦਿੱਤਾ ਜਾਵੇਗਾ, ਉਹਦੇ ਬਾਰੇ ਦੱਸੋ ਥੋੜ੍ਹਾ।
ਨਹੀਂ, ਅਰੈਸਟ ਦੇਖੋ, ਮੇਰੀ ਗੱਲ ਸੁਣੋ, ਕਾਨੂੰਨ ਨੇ ਆਪਣਾ ਕੰਮ ਕਰਨਾ ਵਾ। ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਕੋਈ ਕਾਨੂੰਨ ਨਾਲ ਅਸੀਂ ਧੱਕਾ ਕਰਨਾ, ਕਾਨੂੰਨ ਨੇ ਆਪਣਾ ਕੰਮ ਕਰਨਾ ਵਾ।
ਕਿੰਨੇ ਕੁ ਵਜੇ ਦੀ
ਠੀਕ ਹੈ ਕਿ ਨਹੀਂ? ਜੇ ਨਹੀਂ ਅਰੈਸਟ ਕਰਨ ਦੇਣਾ ਤਾਂ ਨਹੀਂ ਕਰਨ ਦੇਣਾ। ਕਿਉਂ ਜੀ, ਬੇਅਦਬੀ ਕੀਤੀ ਹੈ, ਜੇ ਬੇਅਦਬੀ ਬੰਦਾ ਕਰਨ ਆਇਆ ਵਾ, ਉਹ ਵੀ ਤਾਂ ਗਲਤ ਆ ਨਾ ਇੱਕ ਕਿਸਮ ਦਾ। ਤੁਸੀਂ ਮੰਨੋਗੇ ਕਿ ਨਹੀਂ ਮੰਨੋਗੇ ਇਹ ਗੱਲ? ਕੋਈ ਵੀ ਬੰਦਾ ਗੱਲ ਮੰਨੂ, ਜੇ ਕਿਸੇ ਦੇ ਧਰਮ ਤੇ ਕੋਈ ਅਟੈਕ ਕਰਦਾ ਵਾ, ਇਹ ਸੈਲਫ ਡਿਫੈਂਸ ਆ ਜੀ। ਇਹ ਹੱਤਿਆ ਨਹੀਂ ਮੰਨੀ ਜਾਣੀ ਹੈਗੀ, ਇਹ ਸੈਲਫ ਡਿਫੈਂਸ ਆ। ਉਹ ਬੰਦਾ ਬੇਅਦਬੀ ਕਰਨ ਆਇਆ ਸਾਡੇ ਗੁਰੂ ਦੀ, ਸਾਡੇ ਗੁਰੂ ਦੇ ਅੰਗ ਪਾੜਨ ਆਇਆ, ਉਹਦੀ ਹੱਤਿਆ ਕਰਨ ਆਇਆ। ਜਦੋਂ ਉਹਦੀ ਹੱਤਿਆ ਕਰਨ ਆਇਆ, ਸੈਲਫ ਡਿਫੈਂਸ ਦੇ ਵਿੱਚ ਉਹਦੇ ਨਾਲ ਹੋ ਗਿਆ।
ਠੀਕ ਆ ਕਿ ਨਹੀਂ? ਉਹਦਾ ਸੈਲਫ ਡਿਫੈਂਸ ਆ ਨਾ, ਜੇ ਕੋਈ ਵੀ ਮੰਨਿਆ ਜਾਵੇ, ਕਾਨੂੰਨ ਵੀ ਇਹ ਗੱਲ ਮੰਨੂਗਾ, ਸੈਲਫ ਡਿਫੈਂਸ ਆ ਜੀ।
ਤਕਰੀਬਨ 4 ਦਿਨ ਪਹਿਲਾਂ ਦਾ ਸਾਡਾ ਵਿਰਕ ਪਿੰਡ ਦਾ ਪ੍ਰੋਗਰਾਮ ਬਣਿਆ ਹੋਇਆ ਸੀ। ਅੱਜ ਮੈਂ ਬਰਨਾਲੇ ਪ੍ਰਚਾਰ ਦੇ ਉੱਤੇ ਗਿਆ ਹੋਇਆ ਸੀ ਤੇ ਇਹਨਾਂ ਨੂੰ ਇੱਥੇ ਭੇਜਿਆ ਫਗਵਾੜੇ ਸ਼ਹਿਰ ਦੇ ਵਿੱਚ। ਕੱਲ ਵਿਰਕਾ ਪਿੰਡ ਦੇ ਵਿੱਚ ਅੱਜ ਕਾਰਵਾਈ ਉੱਥੇ ਕਰਨੀ ਸੀ। ਕੁਛ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਬਾਬਾ ਦੀਪ ਸਿੰਘ ਫੋਟੋਆਂ ਜਿਹੜੀਆਂ ਉਹ ਇੰਗਲੈਂਡ ਦੇ ਵਿੱਚ ਕਿਸੇ ਬੰਦੇ ਨੇ ਜਗਜੀਤ ਜੱਗੀ ਦੇ ਨਾਮ ਨੇ ਬੇਅਦਬੀ ਕੀਤੀ ਸੀ। ਇਸ ਕਰਕੇ ਇਹ ਰਾਤ ਜਿਹੜੇ ਸਿੰਘ ਆ ਇਹਨਾਂ ਨੂੰ ਇੱਥੇ ਰਹਿਣ ਬਸੇਰਾ ਜਿਹੜਾ ਕੀਤਾ, ਕਿਉਂਕਿ ਮੇਰਾ ਫਗਵਾੜਾ ਸ਼ਹਿਰ ਹੀ ਆ, ਮੈਂ ਵੀ ਛੇਮ ਪਾਤਸ਼ਾਹ ਗੁਰਦੁਆਰਾ ਸਾਹਿਬ ਜਾ ਕੇ ਰੁਕੋ। ਤੇ ਇਹਨਾਂ ਨੇ ਜੋ ਦੱਸਿਆ, ਰਾਤ ਇਹ ਤਕਰੀਬਨ ਜਿਹੜਾ ਬੰਦਾ ਸੀ ਉਹ ਬਾਥਰੂਮ ਦੇ ਵਿੱਚੋਂ ਮਿਲਿਆ, ਅੰਦਰ ਹੀ ਬੈਠਾ ਹੋਇਆ ਸੀ ਤੇ ਉਹਨੂੰ ਕੱਢਿਆ ਗਿਆ ਬਾਹਰ। ਉਹ ਸਾਰੀਆਂ ਗੱਲਾਂ ਮੰਨਿਆ। ਗੱਲਾਂ ਕਰਦਿਆਂ ਕਰਦਿਆਂ ਰਮਨਦੀਪ ਮੰਗੂ ਮੱਠ ਦੇ ਉੱਤੇ ਉਹਨੇ ਹਮਲਾ ਕੀਤਾ। ਉਹਨੇ ਆਪਣੇ ਸੈਲਫ ਡਿਫੈਂਸ ਵਾਸਤੇ, ਆਪਣੇ ਬਚਾਅ ਵਾਸਤੇ ਉੱਤੇ ਵਾਰ ਕੀਤਾ, ਜਿਹਦੇ ਕਰਕੇ ਉਹ ਰੱਬ ਨੂੰ ਪਿਆਰਾ ਹੋ ਗਿਆ। ਸੋ ਗੁਰੂ ਕਿਰਪਾ ਕਰੇ, ਇਹ ਆਏ ਦਿਨ ਹੀ ਇਹ ਬੇਅਦਬੀਆਂ ਦਾ ਜਿਹੜਾ ਮਸਲਾ ਹੈ, ਜਿਹੜਾ ਗੁਰੂ ਦੇ ਹਮਲਿਆਂ ਦਾ, ਉਹ ਵੱਧਦਾ ਆ ਰਿਹਾ। ਜੇ ਇਸ ਤਰੀਕੇ ਨਾਲ ਨਾ ਕਰਾਂਗੇ ਤੇ ਸਾਡਾ ਹੱਲ ਕੋਈ ਨਹੀਂ। ਸੋ ਇਹ ਸਾਰਿਆਂ ਨੂੰ ਬੇਨਤੀ ਕਰਦਾ, ਸਾਰਾ ਮੀਡੀਆ ਸੁਣ ਰਿਹਾ, ਅੱਜ ਖਾਲਸਾ ਪੰਥ ਬਹੁ ਗਿਣਤੀ ਦੇ ਵਿੱਚ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਹੋਈਆਂ। ਅੱਜ ਲੋੜ ਆ ਸਾਨੂੰ ਇਕੱਠੇ ਹੋਣ ਦੀ। ਜੇ ਅੱਜ ਖਾਲਸਾ ਸਰਕਾਰ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਡਾ ਕੋਈ ਜਥੇਦਾਰ ਕਾਬਜ ਹੁੰਦਾ ਤੇ ਮੇਰੇ ਹਿਸਾਬ ਦੇ ਨਾਲ ਪੁਲਿਸ ਅੱਜ ਅਰੈਸਟ ਨਹੀਂ ਸੀ ਕਰ ਸਕਦੀ। ਸੋ ਅਕਾਲ ਤਖਤ ਸਾਹਿਬ ਦੇ ਰੀਤੀ ਅਨੁਸਾਰ ਉਹਨੂੰ ਸਜ਼ਾ ਦਿੱਤੀ ਜਾਂਦੀ ਹਰ ਇੱਕ ਨੂੰ, ਹਰ ਬੰਦੇ ਨੂੰ। ਸੋ ਅੱਗੇ ਜੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਇਸੇ ਕਰਕੇ ਹੋਈ ਕਿ ਸਰਕਾਰਾਂ ਨੂੰ ਚੁਣੌਤੀ ਦਿੱਤੀ ਗਈ ਸੀ, ਖਾਲਸਾ ਸਰਕਾਰ ਬਰਾਬਰ ਹੈ। ਸੋ ਗੁਰੂ ਕਿਰਪਾ ਕਰੇ, ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਕਿ ਇੱਕ ਵਾਰ ਤੁਸੀਂ ਪੇਸ਼ ਕਰੋ ਸਿੰਘ ਨੂੰ ਕਿ ਅਸੀਂ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਊਗੀ।
ਬਾਬਾ ਜੀ, ਜਿਹੜੇ ਬੰਦੇ ਦਾ ਸੋਧਾ ਲੱਗਾ ਆ ਉਹਦੀ ਪਹਿਚਾਣ ਹੋਈ?
ਉਹਦੀ ਪਹਿਚਾਣ ਕੋਈ ਨਹੀਂ ਹੋਈ। ਨਾਲੇ ਤੋਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਅਸੀਂ ਜਦੋਂ ਵੀ ਕਿਤੇ ਬਾਹਰ ਨਿਕਲਦੇ ਆ, ਸਾਰਿਆਂ ਕੋਲ ਆਈਡੀ ਪ੍ਰੂਫ ਜ਼ਰੂਰ ਹੁੰਦਾ। ਉਹਦੀ ਜੇਬ ਦੇ ਵਿੱਚੋਂ ਕੋਈ ਆਈਡੀ ਪ੍ਰੂਫ ਨਹੀਂ ਮਿਲਿਆ, ਨਾ ਕੋਈ ਆਧਾਰ ਕਾਰਡ, ਨਾ ਕੋਈ ਪੈਨ ਕਾਰਡ, ਕੋਈ ਵੀ ਪ੍ਰੂਫ ਨਹੀਂ ਮਿਲਿਆ।
ਇੱਕ ਨਿਹੰਗ ਸਿੰਘਾਂ ਵੱਲੋਂ ਵੀਡੀਓ ਵਾਇਰਲ ਕੀਤੀ ਕਿ ਜਿਹਦੇ ਵਿੱਚ ਉਹਦੇ ਨਾਲ ਆਪਾਂ ਗੱਲਬਾਤ ਕੀਤੀ, ਉਹ ਬੰਦੇ ਨੇ ਜਦੋਂ ਗੱਲਬਾਤ ਕੀਤੀ ਕੀ ਦੱਸ ਰਿਹਾ ਸੀ ਉਹ?
ਉਹ ਗੱਲਬਾਤ ਵਿੱਚ ਦੱਸ ਰਿਹਾ ਕਿ ਮੈਨੂੰ ਕਿਸੇ ਸੁੱਖੀ ਨਾਮ ਦੇ ਬੰਦੇ ਨੇ ਭੇਜਿਆ ਹੈ, ਜਿਹਨੇ ਮੈਨੂੰ ਇੰਨੇ ਪੈਸੇ ਦਿੱਤੇ ਆ। ਪਹਿਲਾਂ ਸੌਆਂ ਦੀ ਫਿਰ ਹਜ਼ਾਰਾਂ ਦੀ ਗੱਲ ਕਰ ਰਿਹਾ। ਮੈਂ ਇੱਥੇ ਗਲਤ ਮਲਤ ਆ ਕੇ ਕਰਨਾ ਸੀ, ਮੈਂ ਲਿਖਣਾ ਸੀ ਕੁਛ ਗੁਰੂ ਗ੍ਰੰਥ ਸਾਹਿਬ ਤੇ, ਇਦਾਂ ਦੀਆਂ ਗੱਲਾਂ ਉਹ ਵਿੱਚ ਕਰ ਰਿਹਾ ਸੀਗਾ।
ਹੁਣ ਕੀ
ਜਿਹੜੇ ਸਿੰਘ ਸਾਹਿਬ ਨੇ ਕੀਤਾ ਹੈਗਾ
ਉਹ
ਉਹ ਕਿੱਥੇ ਰਹਿਣ ਵਾਲੇ ਆ ਤੇ ਕੀ ਨਾਮ ਉਹਨਾਂ ਦਾ?
ਉਹ ਕਿਹੜੇ ਮੰਗੂ ਮੱਠੀ? ਰਮਨਦੀਪ ਸਿੰਘ ਲੁਧਿਆਣੇ ਦਾ ਰਹਿਣ ਵਾਲਾ ਹੈ। ਹਾਂਜੀ, ਤੇ ਆਏ ਦਿਨ ਹੀ ਉਹ ਕਾਰਵਾਈਆਂ ਤੇ ਰਹਿੰਦਾ ਹੀ ਹੈ। ਮੈਂ ਇਹ ਰਮਨਦੀਪ ਸਿੰਘ ਚੰਗੀ ਤਰ੍ਹਾਂ ਜਾਣਦਾ, ਮੇਰੇ ਕੋਲ ਤਕਰੀਬਨ 2 ਦਿਨ ਪਹਿਲਾਂ ਹੀ ਇੱਧਰ ਨੂੰ ਆਏ ਆ। ਇਹ ਸਿੰਘ ਉਹ ਆ ਜਿਹੜਾ ਰਾਤ ਨੂੰ ਵੀ ਨਹੀਂ ਸੌਂਦਾ ਤੇ ਦਿਨੇ ਵੀ ਨਹੀਂ ਸੌਂਦਾ। ਪਰਸੋਂ ਰਾਤ ਸਾਰੀ ਰਾਤ ਮੈਂ ਚਲੋ ਚੌਂਕੜਾ ਮਾਰ ਕੇ, ਅਭਿਆਸ ਰਾਤ ਦਾ ਸਾਡਾ ਪੱਕਾ ਆ, ਮੇਰੇ ਨਾਲ ਹੀ ਚੌਂਕੜਾ ਮਾਰ ਕੇ ਬੈਠਾ ਰਿਹਾ। ਸੋ ਅਭਿਆਸੀ ਹੈ, ਗੁਰੂ ਸਾਹਿਬ ਦੀ ਕਿਰਪਾ ਹੈ, ਚੜ੍ਹਦੀ ਕਲਾ। ਆਏ ਦਿਨ ਹੀ ਇਹ ਕਾਰਵਾਈ ਕੋਈ ਨਾ ਕੋਈ ਕਰ ਹੀ ਰਿਹਾ ਲਗਾਤਾਰ।
ਰਮਨ ਬਾਬਾ ਜੀ ਇੱਥੇ ਫਗਵਾੜੇ ਕਦੋਂ ਪਹੁੰਚੇ ਸੀ?
ਇਹ ਰਾਤ ਤਕਰੀਬਨ 10 ਵਜੇ ਰਾਤੀ ਪਹੁੰਚੇ ਆ, ਇਹ ਕੱਲ ਜਿਹੜੀ ਲੰਘੀ ਰਾਤ ਆ।
ਇਹ ਕਿੰਨੇ ਵਜੇ ਬਾਥਰੂਮ 'ਚ ਦੇਖਿਆ ਤੁਸੀਂ?
ਇਹ ਤਕਰੀਬਨ ਇਹਨਾਂ ਨੇ 11 ਕੁ ਵਜੇ ਦੇ ਕਰੀਬ ਦੇਖਿਆ ਬਾਥਰੂਮ ਦੇ ਵਿੱਚ।
ਜਿਹੜਾ ਉਹ ਸ਼ਖਸ ਸੀ ਉਹ ਕਿਤੇ ਪਹਿਲਾਂ
1:30 ਵਜੇ।
10, 10:15 ਵੜਿਆ ਅੰਦਰੋਂ।
10:10 ਤੇ ਐਂਟਰ ਕੀਤਾ, 1:30 ਵਜੇ
ਤਕਰੀਬਨ ਇਹਨੂੰ ਦੇਖਿਆ, ਅੰਦਰੋਂ ਫੜਿਆ ਕਿਸੇ ਸਿੰਘ ਨੇ।
ਗੁਰਦੁਆਰੇ ਦੇ ਵਿੱਚ
ਇੱਕ ਬੰਦੇ ਨੂੰ ਮਾਰ ਦਿੱਤਾ ਗਿਆ ਹੈ ਨਾ, ਉਹ ਬੰਦਾ ਉੱਥੇ ਤੋਂ ਅਸੀਂ ਮੌਕੇ 'ਤੇ ਪਹੁੰਚੇ। ਮੌਕੇ 'ਤੇ ਪਹੁੰਚੇ ਤਾਂ ਅਸੀਂ ਦੇਖਿਆ ਕਿ ਉੱਥੇ ਮਤਲਬ ਅੰਦਰ ਕੋਈ ਬੰਦਾ ਹੈਗਾ, ਉਹਦੇ ਨਾਲ ਇੱਕ ਨਿਹੰਗ ਸਿੰਘ ਹੈਗਾ। ਤੋਂ ਅਸੀਂ ਸਾਰਾ ਵੈਰੀਫਾਈ ਕਰਕੇ ਹੁਣ ਪਰਚਾ ਦਰਜ ਕਰਤਾ ਹੈ। ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਹੁਣ ਜਿਹੜੇ ਬੰਦਾ ਹੈ, ਅਕਿਊਜ਼ਡ ਹੈ, ਉਹਨੂੰ ਵੀ ਅਰੈਸਟ ਕਰ ਲਿਆ, ਡੈਡ ਬੋਡੀ
ਮੈਡਮ, ਜਿਹੜਾ ਮੈਡਮ, ਪਰਚਾ ਹੋਇਆ ਜਿਹੜਾ, ਉਹ ਇਹਨਾਂ ਦਾ ਸਿੱਖ ਸੰਗਤ ਵੱਲੋਂ ਕੀਤਾ ਗਿਆ ਤੇ ਥੋੜਾ ਬਰੀਫਿੰਗ ਕਰ ਦਿਓ ਵੀ ਪਰਚੇ ਦੋ।
ਜਿਹਦਾ ਮਰਡਰ ਹੋਇਆ, ਪਹਿਚਾਣ ਹੋਈ?
ਉਹ ਦੇਖੋ, ਸਾਡੀ ਉਹ ਇਨਵੈਸਟੀਗੇਸ਼ਨ ਦਾ ਮੈਟਰ ਹੈ, ਕਿਹਦੇ ਵੱਲੋਂ ਹੋਇਆ, ਕੀ ਹੋਇਆ, ਉਹ ਅਸੀਂ ਤੁਹਾਨੂੰ ਨਹੀਂ ਦੱਸ ਸਕਦੇ ਕਿ ਕੀ ਡਿਟੇਲ ਹੈਗੀ।
ਅੱਛਾ ਜੀ। ਅੱਛਾ ਜੀ।
ਅਸੀਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਬਈ ਇੱਥੇ ਇਹ ਹੋਇਆ ਹੈ, ਹੈ ਨਾ। FIR has been registered. ਆਪਾਂ ਡੈਡ ਬੋਡੀ ਮਤਲਬ ਵਹਾਂ ਸੇ ਹਟਾ ਲਈ, it has been sent ਔਰ ਜਿਹੜਾ ਬੰਦਾ ਹੈ, ਉਹਨੇ ਆਪਣੀ ਗ੍ਰਿਫਤਾਰੀ ਦਿੱਤੀ ਹੈ।
ਨਹੀਂ, ਜਿਹੜਾ ਮੈਡਮ ਜਿਹਨੇ ਇਹ
ਉਹ we are verifying, that is part of investigation. ਜਦ ਵੀ ਪਤਾ ਲੱਗੂਗਾ, ਅਸੀਂ ਤੁਹਾਨੂੰ ਬਰੀਫ
ਮੈਡਮ, ਜਿਹੜੇ ਤੁਸੀਂ ਨਿਹੰਗ ਸਿੰਘ ਨੂੰ ਲੈ ਕੇ ਆਏ ਹੋ, ਉਹ ਕੌਣ ਹੈ ਜੀ? ਉਹ ਕਿਹੜੀ ਜਗ੍ਹਾ
ਉਹ ਵੀ ਅਸੀਂ ਨਾ ਤੁਹਾਨੂੰ ਸਾਰੀ ਡਿਟੇਲਸ ਨਾ ਹਾਲੇ ਨਹੀਂ ਦੱਸ ਸਕਦੇ ਕਿ ਕੌਣ ਹੈ, ਕੀ ਹੈ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਇਹ ਬੰਦਾ ਜਿਹੜਾ ਆਇਆ ਸੀ, ਬੇਅਦਬੀ ਕਰਨ ਲਈ ਆਇਆ ਸੀ ਮੈਡਮ, ਕਿਸ ਪਰਪਸ ਲਈ ਆਇਆ ਸੀਗਾ?
We are verifying, ਹੈ ਨਾ।
ਮੈਮ, ਹਥਿਆਰ ਵਗੈਰਾ ਕੀ ਜ਼ਬਤ ਕੀਤਾ?
ਕਹਿ ਰਹੇ ਨਾ, ਅਸੀਂ ਹੁਣ ਤੋਂ ਅਸੀਂ ਬੰਦਾ ਲੈ ਕੇ ਗਏ ਹਾਂ, ਹੈ ਨਾ, ਅਸੀਂ ਡੈਡ ਬੋਡੀ ਹੈ ਨਾ, ਜਸਟ ਬੀਨ ਅਰੈਸਟਡ।
ਮੈਡਮ, ਤੁਸੀਂ ਜਿਹੜੇ ਬੰਦੇ
ਮੈਡਮ, ਜਿਹੜੀ FIR ਦਰਜ ਹੋ ਗਈ ਹੈ, FIR ਦੇ ਵਿੱਚ ਅਗਰ ਲੌਜ ਹੀ ਹੋ ਗਿਆ ਹੈਗਾ, ਫਿਰ FIR ਦੇ ਬਾਰੇ ਕਹਿੰਦੇ
FIR ਦੀ ਤੁਸੀਂ ਕੋਲ ਤੁਹਾਨੂੰ ਕਾਪੀ ਮਿਲ ਜਾਊਗੀ, ਤੁਸੀਂ ਲੈ ਲਓ, ਹੈ ਨਾ।
ਨਹੀਂ, ਨਹੀਂ।
Let me ਸੀ, ਹੈ ਨਾ, ਆਪਾਂ ਸੈਕਸ਼ਨਸ ਜਿਹੜੇ ਵੀ ਲਾਏ ਹੈ, ਉਹ ਤੁਸੀਂ FIR ਦੀ ਕਾਪੀ ਲੈ ਲਓ ਤੁਹਾਨੂੰ।
ਮੈਡਮ, ਜਿਹੜੇ ਵਿਅਕਤੀ ਦੀ ਮਰਡਰ ਹੋਇਆ, ਉਹਦਾ ਕੋਈ ਪਹਿਚਾਣ ਹੋਈ ਹੈ ਉਹਦੀ?
We are verifying, ਹੈ ਨਾ, ਹਾਲੇ ਤੱਕ ਵੈਰੀਫਾਈ ਕਰ ਰਹੇ ਹਾਂ। ਹਾਲੇ ਤੱਕ I can't ਸੇ ਕਿ ਕੌਣ ਹੈ, ਕੀ ਹੈ, that is part of investigation.
Madam, police ਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਸੀ?
304 ਲੱਗਾ ਕਿ 302?
We let you, ਹੈ ਨਾ।
ਮੈਮ, ਕਿੰਨੇ ਵਜੇ ਸੂਚਨਾ ਆਈ ਹੈ ਜਿਹੜੀ?
ਕਾਪੀ ਥੋੜੀ ਦੇਰ ਚ ਦੇ ਦਿੰਦੇ ਹਾਂ।
ਸੂਚਨਾ ਕਿੰਨੇ ਵਜੇ ਸੂਚਨਾ
ਕਿੰਨੇ ਵਜੇ ਇਨਫੋਰਮੇਸ਼ਨ ਪੁਲਿਸ ਨੂੰ ਕਿੰਨੇ
ਸਾਨੂੰ ਗੁਰਦੁਆਰਾ ਸਾਹਿਬ ਤੋਂ ਇਨਫੋਰਮੇਸ਼ਨ ਆਈ ਸੀ।
ਕਿੰਨੇ ਵਜੇ ਆਈ ਸੀ?
ਕਰੀਬ ਸਵੇਰੇ ਆਈ ਹੈ, ਥੋੜਾ ਔਰ ਅਰਲੀ ਮਾਰਨਿੰਗ।
ਪਰ ਉੱਥੇ ਲੋਕਾਂ ਦਾ ਕਹਿਣਾ ਕਿ ਰਾਤ ਨੂੰ 2 ਵਜੇ ਦੇ ਕਰੀਬ ਇਹਦਾ ਕਤਲ ਕੀਤਾ ਗਿਆ ਤੇ ਪੁਲਿਸ ਨੂੰ
ਅਰਲੀ ਮਾਰਨਿੰਗ।
ਦੇਖੋ, ਟਾਈਮ ਜਿਹੜਾ ਜੋ ਤੁਸੀਂ ਪੁੱਛ ਰਹੇ ਹੋ, ਜਿਹੜਾ ਸਵਾਲ ਹੈ, ਟਾਈਮ ਕਿੰਨੇ ਵਜੇ ਇਨਫੋਰਮੇਸ਼ਨ ਆਈ, ਕਿੰਨਾ ਕੁਝ, ਉਹ ਸਾਰਾ is part of investigation. ਅਸੀਂ ਤੁਹਾਨੂੰ ਹੁਣ ਨਹੀਂ ਮਤਲਬ ਕਲੀਅਰਲੀ ਨਹੀਂ ਦੱਸ ਸਕਦੇ, that is matter of investigation. ਸਾਨੂੰ ਇੰਟੀਮੇਸ਼ਨ ਆਈ ਸੀ, ਵੀ are saying ਕਿ ਵੈਰੀ ਅਰਲੀ ਮਾਰਨਿੰਗ ਆਈ ਸੀ, ਹੈ ਨਾ। ਇੱਦਾਂ ਕਿ ਤੁਸੀਂ ਵੀ ਸਮਝ ਸਕਦੇ ਹੋ ਕਿ ਸਵੇਰਾ, ਤੁਸੀਂ ਕਹਿ ਸਕਦੇ ਹੋ ਕਿ ਸਵੇਰਾ ਹੋ ਰਿਹਾ ਸੀ। ਅਰਲੀ ਮਾਰਨਿੰਗ ਸਾਨੂੰ ਇੰਟੀਮੇਸ਼ਨ ਆਈ ਸੀ। ਜਿੱਦਾਂ ਇੰਟੀਮੇਸ਼ਨ ਆਈ, ਪੁਲਿਸ ਸਾਡੀ ਤੇ ਅਸੀਂ ਸਾਰੇ ਮੌਕੇ 'ਤੇ ਪਹੁੰਚ ਗਏ। ਉਹਦੇ ਬਾਅਦ ਤੁਸੀਂ ਜੋ ਹੋਇਆ, ਤੁਸੀਂ ਸਾਰੇ ਦੇਖਿਆ ਹੈ ਕਿ ਉੱਥੇ ਇੱਕ ਬੰਦਾ ਅੰਦਰ ਡੈਡ ਬੋਡੀ ਸੀ, ਉਹਦੇ ਨਾਲ ਇੱਕ ਬੰਦਾ ਸੀ। ਆਪਾਂ ਸਾਡੀ ਮੇਨ ਥਾ ਕਿ ਬਈ ਸਾਡਾ ਲਾਅ ਐਂਡ ਆਰਡਰ ਮੈਨੇਜ ਰਹੇ, ਹੈ ਨਾ। ਆਪਾਂ ਤੁਹਾਨੂੰ ਪਤਾ ਹੈ ਗੁਰਪੁਰਬ ਦਾ ਸਾਰਾ ਚੱਲਣਾ ਹੈ ਤੇ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਅਸੀਂ ਨਾ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ। ਅਸੀਂ ਸਾਡੀ ਉਹੀ ਕੋਸ਼ਿਸ਼ ਰਹੀ ਹੈ ਕਿ ਡੈਡ ਬੋਡੀ ਨੂੰ ਹਟਾ ਕੇ ਜਿਹੜਾ ਬੰਦਾ ਹੈ, ਉਹਨੂੰ ਅਰੈਸਟ ਕਰ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਮੈਡਮ ਇਸ ਵਾਰ?
ਹਾਲੇ ਤੱਕ ਇੱਕੋ ਹੀ ਕੀਤਾ।
ਕੋਈ ਸੀਸੀਟੀਵੀ ਵਗੈਰਾ ਵੀ ਮੈਮ ਆਈ ਹੈ ਸਾਹਮਣੇ?
ਉਹ ਅਭੀ we can't tell you right now, we are that is part of
ਇਹਨੇ ਕਿਸ ਵੈਪਨ ਦੇ ਨਾਲ ਉਹਦਾ ਮਰਡਰ ਕੀਤਾ ਜੀ?
ਮੈਡਮ, ਉਹਨਾਂ
Everything is part of investigation, ਹੈ ਨਾ। ਅਭੀ I am not briefing you regarding crime, ਹੈ ਨਾ। ਇਹ ਸਾਡੀ ਹੁਣ ਇਹ ਹੀ ਬਰੀਫਿੰਗ ਹੈ ਕਿ ਲਾਅ ਐਂਡ ਆਰਡਰ ਬਿਲਕੁਲ ਕਾਇਮ ਹੈ, ਸੁਖ ਸ਼ਾਂਤੀ ਹੈ, ਹੈ ਨਾ? ਗੁਰਦੁਆਰਾ ਦੇ ਵਿੱਚ ਆਰਾਮ ਸੇ ਜਾ ਕੇ ਸੰਗਤ ਦਰਸ਼ਨ ਕਰ ਸਕਦੀ ਹੈ।
ਮੈਮ, ਜਿੱਦਾਂ ਦੱਸਿਆ ਕੋਈ ਪਰਚੀ ਵਗੈਰਾ ਮਿਲੀ ਹੈ, ਕੋਈ ਨੰਬਰ ਵਗੈਰਾ ਉਹਦੇ ਕੋਲੋਂ ਮਿਲਿਆ
ਅਭੀ ਇਹ this is all part of investigation. ਹੁਣ ਅਸੀਂ ਤੁਹਾਨੂੰ ਕੁਝ ਨਹੀਂ ਦੱਸ ਸਕਦੇ ਕਿ ਕਿਹੜੇ ਨੰਬਰ ਮਿਲੇ ਜਾਂ ਕਿਹੜੇ ਨੰਬਰ ਨਹੀਂ ਮਿਲੇ। We are on it. ਜਬ ਇਨਵੈਸਟੀਗੇਸ਼ਨ ਪੂਰੀ ਹੋਊਗੀ, ਤੁਹਾਨੂੰ ਪਤਾ ਲੱਗੇਗਾ।
ਕੱਲ ਗੁਰਪੁਰਬ ਹੈ ਤਾਂ ਸ਼ਹਿਰ ਵਾਸੀਆਂ ਨੂੰ ਗੁਰਪੁਰਬ ਰਿਲੇਟਡ ਕੀ ਮੈਸੇਜ ਹੈ?
ਇਹੀ ਹੈ ਕਿ ਸ਼ਹਿਰ ਦੇ ਵਿੱਚ ਸੁੱਖ ਸ਼ਾਂਤੀ ਹੈ, ਤੁਸੀਂ ਆਰਾਮ ਨਾਲ ਆਪਣਾ ਗੁਰਪੁਰਬ ਮਨਾਓ, ਹੈ ਨਾ? ਸਾਰੇ ਗੁਰਦੁਆਰੇ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਤੁਸੀਂ ਜਾਓ, ਸੰਗਤ ਦਰਸ਼ਨ ਕਰ ਸਕਦੀ ਹੈ, ਕੋਈ ਦਿੱਕਤ ਨਹੀਂ।
ਮੈਡਮ, ਉਹਨਾਂ ਨੇ ਕਿਹਾ 6 ਦਿਨ ਦਾ ਅਲਟੀਮੇਟਮ ਦਿੱਤਾ, ਅਗਰ ਇਹਨਾਂ ਦਾ ਤੁਸੀਂ ਇਨਵੈਸਟੀਗੇਸ਼ਨ ਨਹੀਂ ਕੀਤੀ, ਅਸੀਂ ਕੋਈ ਅੱਗੇ ਪ੍ਰੋਟੈਸਟ ਕਰਾਂਗੇ।
We are investigating.
ਉਹ ਕਹਿੰਦੇ ਵੈਸੇ ਮੈਮ, ਅਸੀਂ ਕਹਿੰਦੇ ਅਰੈਸਟ ਨਹੀਂ ਕਰਵਾਇਆ ਹੈਗਾ, ਜਿਹੜਾ ਨਿਹੰਗ ਸਿੰਘ ਲੈ ਕੇ ਆਏ ਆ। ਉਹ ਕਹਿੰਦੇ ਵੀ ਅਸੀਂ ਅਰੈਸਟ ਨਹੀਂ ਕਰਵਾਇਆ ਹੈਗਾ।
ਚਲਿਏ, ਠੀਕ ਹੈ, ਉਹ ਉਹਨਾਂ ਦੀ ਵਰਜਨ ਹੈ ਕਿ ਉਹਨਾਂ ਨੇ ਗ੍ਰਿਫਤਾਰੀ ਆਪਣੀ ਦਿੱਤੀ ਹੈ, ਅਸੀਂ ਸਾਡਾ ਵਰਜਨ ਹੈ ਕਿ
ਫਰਦਰ ਕੋਈ ਵੀ ਡਿਵੈਲਪਮੈਂਟ ਆਫੀਸ਼ੀਅਲੀ ਮੈਡਮ
ਹੀ ਹੋਗਾ, we will ਹੋਗਾ। ਕੋਈ ਵੀ ਤੁਹਾਡੇ ਇਹਦੇ ਕੇਸ ਦੇ ਵਿੱਚ ਕੋਈ ਡਿਵੈਲਪਮੈਂਟ ਹੋਗਾ, ਅਸੀਂ ਤੁਹਾਨੂੰ ਦੱਸਾਂਗੇ ਕੋਈ। ਔਰ ਬਾਕੀ ਸੁੱਖ ਸ਼ਾਂਤੀ ਹੈ, ਤੁਸੀਂ ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਦਿਓ, ਉੱਥੇ ਕੋਈ ਪ੍ਰੋਬਲਮ ਨਹੀਂ ਹੈ, ਆਰਾਮ ਨਾਲ ਤੁਸੀਂ ਗੁਰਦੁਆਰਾ ਜਾ ਸਕਦੇ ਹੋ, ਹੈ ਨਾ? ਉੱਥੇ ਤੁਸੀਂ ਦਰਸ਼ਨ ਕਰੋ, ਹੈ ਨਾ, ਔਰ ਗੁਰਪੁਰਬ ਆਪਣਾ ਮਨਾਓ, ਕੋਈ ਪ੍ਰੋਬਲਮ ਨਹੀਂ ਸ਼ਹਿਰ।
ਮੈਡਮ, ਜਿਹੜੀ ਬੋਡੀ ਆ ਉਹ ਇੱਥੇ ਫਗਵਾੜਾ ਰੱਖੀ ਗਈ ਕਿ?
ਉਹ this is all part of investigation. ਤੁਸੀਂ ਸਾਡੇ ਤੋਂ ਉਹ ਸਵਾਲ ਨਹੀਂ, I can't reveal that, ਹੈ ਨਾ?
ਨਹੀਂ, ਕਹਿੰਦੇ ਜਲੰਧਰ ਵਗੈਰਾ।
That is part of investigation. ਉਹ ਸਾਡਾ ਇੰਟਰਨਲ ਹੈਗਾ, ਆਪਾਂ ਜਿੱਦਾਂ ਇਨਵੈਸਟੀਗੇਸ਼ਨ ਕਰਦੇ ਹਾਂ ਉਹ ਹੀ।
Thank you.
Thank you, thank you.
Okay.
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।